ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇੱਕ ਬਹੁਤ ਹੀ ਮਤਲਬ ਦਿਲਚਸਪ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਭਾਰਤ ਦਾ ਅੰਦਰੂਨੀ ਨਕਸ਼ਾ। ਇਹ ਕਿਵੇਂ ਬਣਿਆ, ਕਿਵੇਂ ਬਦਲਿਆ ਸਮੇਂ ਦੇ ਨਾਲ, ਅੱਜ ਦੇ ਰਾਜ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਕਿਵੇਂ ਹੋਂਦ ਵਿੱਚ ਆਏ। ਸਾਡੇ ਕੋਲ ਨਾ ਭਾਰਤੀ ਸੰਘ ਦੇ ਰਾਜ ਅਤੇ ਖੇਤਰ ਨਾਂ ਦੇ ਇੱਕ ਦਸਤਾਵੇਜ਼ ਦੇ ਕੁਝ ਖਾਸ ਹਿੱਸੇ ਨੇ। ਇਹਨਾਂ 'ਚ ਸੰਵਿਧਾਨ ਦੇ ਕੁਝ ਸ਼ੁਰੂਆਤੀ ਅਨੁਛੇਦ ਨੇ ਤੇ ਕੁਝ ਇਤਿਹਾਸਿਕ ਘਟਨਾਵਾਂ ਦਾ ਵੀ ਜ਼ਿਕਰ ਹੈ। ਤਾਂ ਮਕਸਦ ਬਸ ਇਹੀ ਸਮਝਣਾ ਹੈ ਕਿ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਆ ਜਿਹੜੀਆਂ ਅੰਦਰੂਨੀ ਸਰਹੱਦਾਂ ਨੇ, ਇਹ ਕਿਵੇਂ ਬਣੀਆਂ, ਮਿਟੀਆਂ ਤੇ ਮੁੜ ਬਣੀਆਂ। ਚਲੋ ਫਿਰ ਸ਼ੁਰੂ ਕਰੀਏ ਇਸ ਪੜਚੋਲ ਨੂੰ। ਸਭ ਤੋਂ ਪਹਿਲਾਂ ਸੰਵਿਧਾਨਿਕ ਨੀਂਹ ਦੀ ਗੱਲ ਕਰਦੇ ਹਾਂ। ਅਨੁਛੇਦ ਇੱਕ ਕੀ ਕਹਿੰਦਾ ਹੈ?
ਹਾਂਜੀ, ਦੇਖੋ, ਅਨੁਛੇਦ ਇੱਕ ਕਹਿੰਦਾ ਹੈ, "India, that is Bharat, shall be a union of states." ਯਾਨੀ ਇੰਡੀਆ, ਜੋ ਕਿ ਭਾਰਤ ਹੈ, ਰਾਜਾਂ ਦਾ ਯੂਨੀਅਨ ਹੋਵੇਗਾ। ਇੱਥੇ ਨਾ ਯੂਨੀਅਨ ਸ਼ਬਦ ਬਹੁਤ ਮਹੱਤਵਪੂਰਨ ਹੈ। ਫੈਡਰੇਸ਼ਨ ਯਾਨੀ ਸੰਘ ਨਹੀਂ ਵਰਤਿਆ ਗਿਆ। ਤੇ ਜਿਵੇਂ ਦਸਤਾਵੇਜ਼ 'ਚ ਲਿਖਿਆ, ਸੰਵਿਧਾਨ ਸਭਾ 'ਚ ਨਾਂ ਨੂੰ ਲੈ ਕੇ ਪੂਰੀ ਸਹਿਮਤੀ ਨਹੀਂ ਸੀ, ਇਸ ਲਈ ਦੋਵੇਂ ਨਾਂ ਰੱਖ ਲਏ ਗਏ, ਇੰਡੀਆ ਵੀ ਤੇ ਭਾਰਤ ਵੀ।
ਅੱਛਾ।
ਤੇ ਇਸੇ ਆਰਟੀਕਲ 'ਚ ਇਹ ਵੀ ਹੈ ਕਿ ਭਾਰਤ ਦੇ ਖੇਤਰ 'ਚ ਤਿੰਨ ਤਰ੍ਹਾਂ ਦੇ ਇਲਾਕੇ ਹੋਣਗੇ: ਰਾਜ, ਕੇਂਦਰ ਸ਼ਾਸਿਤ ਪ੍ਰਦੇਸ਼ ਤੇ ਉਹ ਇਲਾਕੇ ਜੋ ਸਰਕਾਰ ਬਾਅਦ 'ਚ ਹਾਸਲ ਕਰ ਸਕਦੀ ਹੈ।
ਹਾਂ, ਯੂਨੀਅਨ ਆਫ ਸਟੇਟਸ ਦਾ ਮਤਲਬ ਕੀ ਨਿਕਲਦਾ ਫਿਰ? ਫੈਡਰੇਸ਼ਨ ਕਿਉਂ ਨਹੀਂ? ਕੋਈ ਖਾਸ ਵਜ੍ਹਾ?
ਹਾਂ ਬਿਲਕੁਲ, ਇਹ ਬਹੁਤ ਅਹਿਮ ਫਰਕ ਹੈ। ਯੂਨੀਅਨ ਸ਼ਬਦ ਨਾ ਦੋ ਗੱਲਾਂ ਸਾਫ਼ ਕਰਦਾ ਹੈ। ਇੱਕ ਤਾਂ ਇਹ ਕਿ ਭਾਰਤੀ ਸੰਘ ਰਾਜਾਂ ਵਿਚਾਲੇ ਕਿਸੇ ਐਗਰੀਮੈਂਟ, ਕਿਸੇ ਸਮਝੌਤੇ ਦਾ ਨਤੀਜਾ ਨਹੀਂ ਹੈ, ਜਿਵੇਂ ਅਮਰੀਕਾ 'ਚ ਹੋਇਆ ਸੀ। ਤੇ ਦੂਜੀ ਗੱਲ, ਕਿਸੇ ਵੀ ਰਾਜ ਨੂੰ ਇਸ ਯੂਨੀਅਨ ਤੋਂ ਵੱਖ ਹੋਣ ਦਾ ਕੋਈ ਹੱਕ ਨਹੀਂ। ਸੰਘ ਅਟੁੱਟ ਹੈ। ਤਾਂ ਹੀ ਤਾਂ ਕਹਿੰਦੇ ਨੇ indestructible union of destructible states. ਮਤਲਬ ਸੰਘ ਨਹੀਂ ਟੁੱਟ ਸਕਦਾ, ਪਰ ਰਾਜਾਂ ਨੂੰ ਬਦਲਿਆ ਜਾ ਸਕਦਾ ਹੈ ਨਾ।
ਅੱਛਾ, ਹਾਂ, ਸਮਝ ਗਈ। ਮਤਲਬ ਰਾਜ ਬਦਲ ਸਕਦੇ ਨੇ, ਦੇਸ਼ ਇੱਕ ਰਹੇਗਾ। ਤੇ ਇਹਨਾਂ ਰਾਜਾਂ ਤੇ ਯੂਟੀਜ਼ ਦੀ ਲਿਸਟ ਕਿੱਥੇ ਹੈ?
ਉਹ ਸੰਵਿਧਾਨ ਦੀ ਪਹਿਲੀ ਅਨੁਸੂਚੀ ਯਾਨੀ ਫਰਸਟ ਸ਼ੈਡਿਊਲ ਵਿੱਚ ਦਰਜ ਹੈ ਜੀ। ਅੱਜ ਦੇ ਹਿਸਾਬ ਨਾਲ ਇਸ ਲਿਸਟ ਮੁਤਾਬਿਕ ਅਠਾਈ ਰਾਜ ਨੇ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਨੇ।
ਠੀਕ ਹੈ, ਅੱਗੇ ਚੱਲਦੇ ਹਾਂ ਅਨੁਛੇਦ ਦੋ ਵੱਲ। ਇਹ ਸੰਸਦ ਨੂੰ ਕੀ ਪਾਵਰ ਦਿੰਦਾ ਹੈ?
ਦੇਖੋ, ਅਨੁਛੇਦ ਦੋ ਜਿਹੜਾ, ਉਹ ਮੁੱਖ ਤੌਰ ਤੇ ਬਾਹਰਲੇ ਖੇਤਰਾਂ ਬਾਰੇ ਹੈ, ਮਤਲਬ ਜੋ ਭਾਰਤ ਦਾ ਹਿੱਸਾ ਨਹੀਂ ਹਨ। ਇਹ ਸੰਸਦ ਨੂੰ ਦੋ ਸ਼ਕਤੀਆਂ ਦਿੰਦਾ। ਪਹਿਲੀ, ਸੰਸਦ ਕਾਨੂੰਨ ਬਣਾ ਕੇ ਨਵੇਂ ਰਾਜਾਂ ਨੂੰ ਯੂਨੀਅਨ 'ਚ ਦਾਖਲ ਕਰ ਸਕਦੀ ਹੈ, ਯਾਨੀ ਐਡਮਿਟ ਕਰ ਸਕਦੀ ਹੈ। ਇਹ ਉਹ ਰਾਜ ਹੋ ਸਕਦੇ ਜੋ ਪਹਿਲਾਂ ਤੋਂ ਮੌਜੂਦ ਨੇ। ਤੇ ਦੂਜੀ, ਸੰਸਦ ਨਵੇਂ ਰਾਜ ਸਥਾਪਿਤ ਵੀ ਕਰ ਸਕਦੀ ਹੈ, ਯਾਨੀ ਇਸਟੈਬਲਿਸ਼ ਕਰ ਸਕਦੀ ਹੈ। ਇਹ ਉਹ ਖੇਤਰ ਹੋ ਸਕਦੇ ਜੋ ਪਹਿਲਾਂ ਰਾਜ ਸੀ ਹੀ ਨਹੀਂ।
ਤੇ ਇਹ ਸਿੱਕਮ ਵਾਲਾ ਆਰਟੀਕਲ ਟੂ ਏ ਦਾ ਕੀ ਜ਼ਿਕਰ ਸੀ ਸਰੋਤ ਵਿੱਚ, ਉਹ ਕੀ ਸੀ?
ਹਾਂਜੀ, ਉਹ ਇੱਕ ਮਤਲਬ ਖਾਸ ਕੇਸ ਸੀ। ਉੱਨੀ ਸੌ ਚੁਹੱਤਰ ਚ ਨਾ ਪੈਂਤੀਸਵੀਂ ਸੋਧ ਨਾਲ ਆਰਟੀਕਲ ਟੂ ਏ ਜੋੜਿਆ ਗਿਆ ਸੀ। ਇਹ ਸਿੱਕਮ ਨੂੰ ਇੱਕ ਐਸੋਸੀਏਟ ਸਟੇਟ ਯਾਨੀ ਸਹਿਯੋਗੀ ਰਾਜ ਦਾ ਦਰਜਾ ਦੇਣ ਲਈ ਸੀ।
ਇਹ ਬਿਲਕੁਲ ਨਵੀਂ ਚੀਜ਼ ਸੀ ਸੰਵਿਧਾਨ 'ਚ, ਪਰ ਇਹ ਜ਼ਿਆਦਾ ਦੇਰ ਚੱਲਿਆ ਨਹੀਂ। ਅਗਲੇ ਸਾਲ ਹੀ ਉੱਨੀ ਸੌ ਪਚੱਤਰ 'ਚ ਸਿੱਕਮ ਪੂਰਾ ਰਾਜ ਬਣ ਗਿਆ ਤੇ ਆਰਟੀਕਲ ਦੋ ਏ ਹਟਾ ਦਿੱਤਾ ਗਿਆ।
ਅੱਛਾ, ਤਾਂ ਫਿਰ ਆਰਟੀਕਲ ਤਿੰਨ ਇਸ ਤੋਂ ਕਿਵੇਂ ਵੱਖਰਾ ਹੋਇਆ? ਇਹ ਤਾਂ ਅੰਦਰੂਨੀ ਬਦਲਾਅ ਲਈ ਹੈ ਨਾ?
ਹਾਂ, ਬਿਲਕੁਲ ਸਹੀ। ਆਰਟੀਕਲ ਤਿੰਨ ਸਿਰਫ ਭਾਰਤ ਦੇ ਅੰਦਰੂਨੀ ਨਕਸ਼ੇ ਨੂੰ ਬਦਲਣ ਬਾਰੇ ਹੈ, ਮੌਜੂਦਾ ਰਾਜਾਂ ਦੇ ਪੁਨਰਗਠਨ ਬਾਰੇ। ਇਸ ਦੇ ਤਹਿਤ ਸੰਸਦ ਕਾਨੂੰਨ ਬਣਾ ਕੇ ਕੀ ਕਰ ਸਕਦੀ ਹੈ? ਦੇਖੋ, ਕਿਸੇ ਰਾਜ ਦਾ ਹਿੱਸਾ ਵੱਖ ਕਰਕੇ ਜਾਂ ਦੋ ਜਾਂ ਵੱਧ ਰਾਜਾਂ ਨੂੰ ਮਿਲਾ ਕੇ ਨਵਾਂ ਰਾਜ ਬਣਾ ਸਕਦੀ ਹੈ। ਕਿਸੇ ਰਾਜ ਦਾ ਏਰੀਆ, ਮਤਲਬ ਖੇਤਰਫਲ, ਵਧਾ ਸਕਦੀ ਹੈ ਜਾਂ ਘਟਾ ਸਕਦੀ ਹੈ। ਕਿਸੇ ਰਾਜ ਦੀਆਂ ਬਾਉਂਡਰੀਜ਼, ਹੱਦਾਂ ਬਦਲ ਸਕਦੀ ਹੈ ਤੇ ਕਿਸੇ ਰਾਜ ਦਾ ਨਾਂ ਵੀ ਬਦਲ ਸਕਦੀ ਹੈ।
ਤਾਂ ਸਿੱਧੀ ਜਿਹੀ ਗੱਲ ਹੈ, ਆਰਟੀਕਲ ਦੋ ਬਾਹਰੋਂ ਆਉਣ ਵਾਲਿਆਂ ਲਈ ਤੇ ਆਰਟੀਕਲ ਤਿੰਨ ਘਰ ਦੇ ਅੰਦਰ ਫੇਰ ਬਦਲ ਲਈ।
ਬਿਲਕੁਲ, ਇਹੀ ਮੁੱਖ ਫਰਕ ਹੈ।
ਤੇ ਅਨੁਛੇਦ ਚਾਰ, ਉਹ ਸਧਾਰਨ ਬਹੁਮਤ ਵਾਲੀ ਗੱਲ ਕੀ ਹੈ?
ਅੱਛਾ, ਅਨੁਛੇਦ ਚਾਰ ਨਾ ਇੱਕ ਤਰ੍ਹਾਂ ਨਾਲ ਪ੍ਰੋਸੀਜਰ ਦੱਸਦਾ ਹੈ। ਇਹ ਕਹਿੰਦਾ ਹੈ ਕਿ ਜਿਹੜਾ ਵੀ ਕਾਨੂੰਨ ਆਰਟੀਕਲ ਦੋ ਜਾਂ ਤਿੰਨ ਦੇ ਤਹਿਤ ਬਣੇਗਾ, ਭਾਵੇਂ ਨਵਾਂ ਰਾਜ ਬਣਾਉਣ ਲਈ ਜਾਂ ਪੁਰਾਣੇ ਨੂੰ ਬਦਲਣ ਲਈ, ਉਸ ਨੂੰ ਆਰਟੀਕਲ ਤਿੰਨ ਸੌ ਅਠਾਸਠ ਦੇ ਤਹਿਤ ਸੰਵਿਧਾਨਕ ਸੋਧ ਨਹੀਂ ਗਿਣਿਆ ਜਾਵੇਗਾ।
ਓ ਅੱਛਾ।
ਹਾਂਜੀ, ਇਹਦਾ ਮਤਲਬ ਇਹ ਹੋਇਆ ਕਿ ਸੰਸਦ ਇਹ ਕੰਮ ਸਿਰਫ ਸਿੰਪਲ ਮੈਜੋਰਿਟੀ, ਯਾਨੀ ਸਧਾਰਨ ਬਹੁਮਤ ਨਾਲ ਕਰ ਸਕਦੀ ਹੈ, ਜਿਵੇਂ ਕੋਈ ਆਮ ਕਾਨੂੰਨ ਪਾਸ ਹੁੰਦਾ ਹੈ। ਬਸ ਹਾਜ਼ਰ ਤੇ ਵੋਟ ਪਾਉਣ ਵਾਲੇ ਪੰਜਾਹ ਫੀਸਦ ਤੋਂ ਵੱਧ ਮੈਂਬਰਾਂ ਦੀ ਹਾਂ ਚਾਹੀਦੀ। ਕੋਈ ਸਪੈਸ਼ਲ ਮੈਜੋਰਿਟੀ, ਜਿਵੇਂ ਦੋ ਤਿਹਾਈ ਦੀ ਲੋੜ ਨਹੀਂ। ਇਹ ਸੰਸਦ ਨੂੰ ਮਤਲਬ ਕਾਫੀ ਫਲੈਕਸੀਬਿਲਿਟੀ ਦਿੰਦਾ ਹੈ।
ਹਾਂ, ਇਹ ਤਾਂ ਕਾਫੀ ਅਹਿਮ ਹੈ। ਮਤਲਬ ਬਦਲਾਵ ਕਰਨਾ ਔਖਾ ਨਹੀਂ।
ਹੂੰ
ਚਲੋ, ਇਹ ਸੰਵਿਧਾਨਿਕ ਗੱਲਾਂ ਤਾਂ ਸਾਫ਼ ਹੋ ਗਈਆਂ। ਹੁਣ ਥੋੜਾ ਇਤਿਹਾਸ ਵੱਲ ਚੱਲਦੇ ਹਾਂ। ਆਜ਼ਾਦੀ ਵੇਲੇ ਰਿਆਸਤਾਂ ਦਾ ਕੀ ਸੀਨ ਸੀ?
ਹਾਂਜੀ, ਉੱਨੀ ਸੌ ਸੰਤਾਲੀ ਦਾ ਜਿਹੜਾ ਇੰਡੀਅਨ ਇੰਡੀਪੈਂਡੈਂਸ ਐਕਟ ਸੀ, ਉਹਨੇ ਬ੍ਰਿਟਿਸ਼ ਇੰਡੀਆ ਨੂੰ ਤਾਂ ਵੰਡ ਦਿੱਤਾ ਭਾਰਤ ਤੇ ਪਾਕਿਸਤਾਨ 'ਚ। ਪਰ ਜਿਹੜੀਆਂ ਦੇਸੀ ਰਿਆਸਤਾਂ ਸੀ, ਤਕਰੀਬਨ ਪੰਜ ਸੌ ਪੈਂਹਠ, ਉਹਨਾਂ ਨੂੰ ਤਿੰਨ ਆਪਸ਼ਨ ਮਿਲੇ: ਭਾਰਤ 'ਚ ਸ਼ਾਮਿਲ ਹੋ ਜਾਓ, ਪਾਕਿਸਤਾਨ 'ਚ ਜਾਂ ਆਜ਼ਾਦ ਰਹੋ। ਸਰੋਤ ਦੱਸਦਾ ਹੈ ਕਿ ਭਾਰਤ ਦੀਆਂ ਹੱਦਾਂ ਅੰਦਰ ਪੰਜ ਸੌ ਬਵੰਜਾ ਰਿਆਸਤਾਂ ਸੀ ਤੇ ਸਰਦਾਰ ਪਟੇਲ ਦੀ ਕਹਿ ਲਓ ਸਿਆਣਪ ਤੇ ਕੋਸ਼ਿਸ਼ਾਂ ਸਦਕਾ ਪੰਜ ਸੌ ਉਣੰਜਾ ਤਾਂ ਭਾਰਤ 'ਚ ਆ ਗਈਆਂ।
ਤੇ ਜਿਹੜੀਆਂ ਤਿੰਨ ਰਹਿ ਗਈਆਂ ਸੀ, ਹੈਦਰਾਬਾਦ, ਜੂਨਾਗੜ੍ਹ, ਕਸ਼ਮੀਰ, ਉਹਨਾਂ ਦਾ ਕੀ ਬਣਿਆ? ਉਹ ਕਿਵੇਂ ਆਈਆਂ?
ਹਾਂ, ਇਹ ਤਿੰਨੇ ਪਹਿਲਾਂ ਤਾਂ ਮੰਨਿਆ ਨਹੀਂ। ਹੈਦਰਾਬਾਦ ਸਭ ਤੋਂ ਵੱਡੀ ਰਿਆਸਤ ਸੀ। ਉਹ ਕਹਿੰਦੇ ਸੀ ਅਸੀਂ ਆਜ਼ਾਦ ਰਹਿਣਾ ਹੈ, ਪਰ ਜ਼ਿਆਦਾ ਲੋਕ ਭਾਰਤ ਨਾਲ ਮਿਲਣਾ ਚਾਹੁੰਦੇ ਸੀ। ਤਾਂ ਫਿਰ ਸਤੰਬਰ ਉੱਨੀ ਸੌ ਅਠਤਾਲੀ 'ਚ ਪੁਲਿਸ ਐਕਸ਼ਨ ਹੋਇਆ, ਜਿਸ ਨੂੰ ਆਪਰੇਸ਼ਨ ਪੋਲੋ ਕਹਿੰਦੇ ਨੇ। ਉਸ ਨਾਲ ਹੈਦਰਾਬਾਦ ਭਾਰਤ 'ਚ ਆ ਗਿਆ।
ਅੱਛਾ।
ਜੂਨਾਗੜ੍ਹ ਦਾ ਨਵਾਬ ਮੁਸਲਮਾਨ ਸੀ, ਪਰ ਪਰਜਾ ਜ਼ਿਆਦਾਤਰ ਹਿੰਦੂ ਸੀ। ਉਹਨੇ ਪਾਕਿਸਤਾਨ ਨਾਲ ਜਾਣ ਦਾ ਐਲਾਨ ਕਰਤਾ, ਭਾਵੇਂ ਕੋਈ ਜ਼ਮੀਨੀ ਰਸਤਾ ਵੀ ਨਹੀਂ ਸੀ। ਲੋਕਾਂ ਨੇ ਵਿਰੋਧ ਕੀਤਾ, ਭਾਰਤ ਨੇ ਦਖਲ ਦਿੱਤਾ ਤੇ ਫਿਰ ਫਰਵਰੀ ਉੱਨੀ ਸੌ ਅਠਤਾਲੀ 'ਚ ਰੈਫਰੈਂਡਮ, ਯਾਨੀ ਜਨਮਤ ਸੰਗ੍ਰਹਿ ਹੋਇਆ। ਲੋਕਾਂ ਨੇ ਭਾਰਤ ਦੇ ਹੱਕ 'ਚ ਵੋਟ ਪਾਈ।
ਤੇ ਕਸ਼ਮੀਰ ਦਾ?
ਉਹ ਤਾਂ ਅੱਜ ਵੀ ਮੁੱਦਾ ਹੈ।
ਹਾਂ, ਕਸ਼ਮੀਰ ਦਾ ਮਾਮਲਾ ਸਭ ਤੋਂ ਗੁੰਝਲਦਾਰ ਸੀ। ਉੱਥੋਂ ਦੇ ਰਾਜਾ ਹਰੀ ਸਿੰਘ ਹਿੰਦੂ ਸਨ, ਪਰ ਪਰਜਾ ਮੁਸਲਿਮ ਬਹੁਗਿਣਤੀ ਵਾਲੀ ਸੀ। ਉਹ ਪਹਿਲਾਂ ਤਾਂ ਆਜ਼ਾਦ ਰਹਿਣਾ ਚਾਹੁੰਦੇ ਸੀ, ਪਰ ਅਕਤੂਬਰ ਉੱਨੀ ਸੌ ਸੰਤਾਲੀ 'ਚ ਜਦੋਂ ਪਾਕਿਸਤਾਨ ਵੱਲੋਂ ਕਬਾਇਲੀਆਂ ਨੇ ਹਮਲਾ ਕਰ ਦਿੱਤਾ, ਤਾਂ ਉਹਨਾਂ ਨੇ ਭਾਰਤ ਤੋਂ ਮਦਦ ਮੰਗੀ ਤੇ ਛੱਬੀ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਇੰਸਟਰੂਮੈਂਟ ਆਫ ਐਕਸੈਸ਼ਨ, ਯਾਨੀ ਰਲੇਵੇਂ ਦੇ ਦਸਤਾਵੇਜ਼ ਤੇ ਸਾਈਨ ਕਰ ਦਿੱਤੇ। ਇਸ ਨਾਲ ਕਸ਼ਮੀਰ ਕਾਨੂੰਨੀ ਤੌਰ ਤੇ ਭਾਰਤ ਦਾ ਹਿੱਸਾ ਬਣ ਗਿਆ।
ਠੀਕ ਹੈ। ਇਸ ਸਭ ਤੋਂ ਬਾਅਦ ਜਦੋਂ ਸੰਵਿਧਾਨ ਲਾਗੂ ਹੋਇਆ ਉੱਨੀ ਸੌ ਪੰਜਾਹ 'ਚ, ਤਾਂ ਦੇਸ਼ ਨੂੰ ਕਿਵੇਂ ਵੰਡਿਆ ਗਿਆ ਸੀ? ਉਹ ਭਾਗ A, B, C, D ਕੀ ਸਨ?
ਹਾਂ, ਉੱਨੀ ਸੌ ਪੰਜਾਹ ਦੇ ਅਸਲੀ ਸੰਵਿਧਾਨ 'ਚ ਨਾ ਸਾਰੇ ਇਲਾਕਿਆਂ ਨੂੰ, ਭਾਵੇਂ ਉਹ ਪੁਰਾਣੇ ਬ੍ਰਿਟਿਸ਼ ਸੂਬੇ ਹੋਣ ਜਾਂ ਰਿਆਸਤਾਂ, ਇੱਕ ਚਾਰ ਹਿੱਸਿਆਂ ਵਾਲੇ ਸਿਸਟਮ 'ਚ ਵੰਡਿਆ ਗਿਆ ਸੀ। ਭਾਗ A 'ਚ ਨੌ ਸੂਬੇ ਸੀ, ਜੋ ਪਹਿਲਾਂ ਗਵਰਨਰਾਂ ਵਾਲੇ ਸੂਬੇ ਸੀ, ਜਿਵੇਂ ਬੰਬਈ, ਮਦਰਾਸ, ਯੂਪੀ।
ਠੀਕ।
ਭਾਗ B 'ਚ ਵੀ ਨੌ ਸੂਬੇ ਸੀ। ਇਹ ਵੱਡੀਆਂ ਰਿਆਸਤਾਂ ਸੀ ਜਿੱਥੇ ਹੁਣ ਵਿਧਾਨ ਸਭਾ ਸੀ, ਜਿਵੇਂ ਹੈਦਰਾਬਾਦ, ਮੈਸੂਰ, ਰਾਜਸਥਾਨ। ਇਹਨਾਂ ਦਾ ਮੁਖੀ ਰਾਜ ਪ੍ਰਮੁੱਖ ਹੁੰਦਾ ਸੀ।
ਅੱਛਾ, ਰਾਜ ਪ੍ਰਮੁੱਖ।
ਹਾਂਜੀ। ਫਿਰ ਭਾਗ ਸੀ 'ਚ ਦਸ ਛੋਟੇ ਇਲਾਕੇ ਸੀ, ਕੁਝ ਪੁਰਾਣੇ ਚੀਫ ਕਮਿਸ਼ਨਰ ਵਾਲੇ ਸੂਬੇ, ਕੁਝ ਹੋਰ ਰਿਆਸਤਾਂ, ਜਿਵੇਂ ਦਿੱਲੀ, ਅਜਮੇਰ, ਕੂਰਗ। ਇਹ ਸਿੱਧੇ ਕੇਂਦਰ ਦੇ ਹੇਠ ਸੀ। ਤੇ ਭਾਗ ਡੀ 'ਚ ਸਿਰਫ ਇੱਕ ਸੀ, ਅੰਡੇਮਾਨ ਤੇ ਨਿਕੋਬਾਰ ਟਾਪੂ। ਇਹ ਵੀ ਕੇਂਦਰ ਦੇ ਅਧੀਨ।
ਓ ਵਾਹ, ਇਹ ਤਾਂ ਅੱਜ ਨਾਲੋਂ ਬਹੁਤ ਹੀ ਵੱਖਰਾ ਤੇ ਮਤਲਬ ਕੰਪਲੈਕਸ ਸਿਸਟਮ ਲੱਗ ਰਿਹਾ ਹੈ।
ਹਾਂਜੀ।
ਕਿ ਕੀ ਇਸੇ ਸਮੇਂ 'ਚ ਉਹ ਭਾਸ਼ਾ ਦੇ ਆਧਾਰ ਤੇ ਰਾਜ ਬਣਾਉਣ ਦੀ ਮੰਗ ਜ਼ੋਰ ਨਹੀਂ ਫੜ ਰਹੀ ਸੀ?
ਹਾਂ, ਬਿਲਕੁਲ। ਇਹ ਮੰਗ ਤਾਂ ਕਾਫੀ ਪੁਰਾਣੀ ਸੀ, ਖਾਸ ਕਰਕੇ ਦੱਖਣ 'ਚ। ਕਾਂਗਰਸ ਨੇ ਵੀ ਆਜ਼ਾਦੀ ਤੋਂ ਪਹਿਲਾਂ ਕਿਹਾ ਸੀ ਕਿ ਹਾਂ, ਭਾਸ਼ਾ ਦੇ ਆਧਾਰ ਤੇ ਸੂਬੇ ਬਣਾਵਾਂਗੇ। ਤਾਂ ਆਜ਼ਾਦੀ ਤੋਂ ਬਾਅਦ ਲੋਕਾਂ ਨੂੰ ਉਮੀਦ ਸੀ। ਇਸ ਲਈ ਸਰਕਾਰ ਨੇ ਜੂਨ ਉੱਨੀ ਸੌ ਅਠਤਾਲੀ 'ਚ ਐਸ ਕੇ ਧਾਰ ਦੀ ਪ੍ਰਧਾਨਗੀ ਹੇਠ ਇੱਕ ਕਮਿਸ਼ਨ ਬਣਾਇਆ, ਭਾਸ਼ਾਈ ਪ੍ਰਾਂਤ ਕਮਿਸ਼ਨ।
ਤੇ ਇਸ ਕਮਿਸ਼ਨ ਨੇ ਕੀ ਕਿਹਾ? ਕੀ ਉਹ ਮੰਨ ਗਏ ਭਾਸ਼ਾਈ ਆਧਾਰ ਤੇ?
ਨਹੀਂ, ਉਲਟਾ ਹੋਇਆ। ਧਾਰ ਕਮਿਸ਼ਨ ਨੇ ਦਸੰਬਰ ਉੱਨੀ ਸੌ ਅਠਤਾਲੀ 'ਚ ਰਿਪੋਰਟ ਦਿੱਤੀ ਤੇ ਕਿਹਾ ਕਿ ਭਾਸ਼ਾ ਦੇ ਆਧਾਰ ਤੇ ਰਾਜ ਬਣਾਉਣਾ ਦੇਸ਼ ਦੀ ਏਕਤਾ ਲਈ ਠੀਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਐਡਮਿਨਿਸਟ੍ਰੇਟਿਵ ਕਨਵੀਨੀਅੰਸ, ਯਾਨੀ ਪ੍ਰਸ਼ਾਸਨਿਕ ਸਹੂਲਤ ਦੇਖਣੀ ਚਾਹੀਦੀ ਹੈ, ਭਾਸ਼ਾ ਨਹੀਂ।
ਓ, ਫਿਰ ਤਾਂ ਲੋਕਾਂ 'ਚ ਗੁੱਸਾ ਆਇਆ ਹੋਣਾ।
ਹਾਂ, ਬਿਲਕੁਲ, ਕਾਫੀ ਨਿਰਾਸ਼ਾ ਹੋਈ। ਇਸੇ ਕਰਕੇ ਕਾਂਗਰਸ ਨੇ ਫਟਾਫਟ ਦਸੰਬਰ ਉੱਨੀ ਸੌ ਅਠਤਾਲੀ 'ਚ ਹੀ ਇੱਕ ਹੋਰ ਕਮੇਟੀ ਬਣਾਤੀ, ਜੇ ਵੀ ਪੀ ਕਮੇਟੀ।
ਹਾਂ, ਜਿਸ ਵਿੱਚ ਨਹਿਰੂ, ਪਟੇਲ ਤੇ ਪਟਾਭੀ ਸੀਤਾਰਮਈਆ ਸਨ।
ਇਹ ਵੀ ਕਿਹਾ ਕਿ ਜੇ ਲੋਕਾਂ ਦੀ ਮੰਗ ਬਹੁਤ ਜ਼ਿਆਦਾ ਹੋਵੇ ਤਾਂ ਦੇਖਿਆ ਜਾ ਸਕਦਾ ਹੈ।
ਪਰ ਉਹ ਕਿਉਂ ਝਿਜਕ ਰਹੇ ਸੀ? ਕੀ ਡਰ ਸੀ ਭਾਸ਼ਾਈ ਰਾਜ ਬਣਾਉਣ ਤੋਂ?
ਦੇਖੋ, ਮੁੱਖ ਡਰ ਸੀ ਦੇਸ਼ ਦੀ ਏਕਤਾ ਦਾ। ਆਗੂ ਸੋਚਦੇ ਸੀ ਕਿ ਜੇ ਭਾਸ਼ਾ ਦੇ ਨਾਂ ਤੇ ਸੂਬੇ ਬਣ ਗਏ ਤਾਂ ਕਿਤੇ ਲੋਕਾਂ ਦੀ ਵਫਾਦਾਰੀ ਆਪਣੇ ਸੂਬੇ ਨਾਲ ਜ਼ਿਆਦਾ ਨਾ ਹੋ ਜਾਵੇ ਦੇਸ਼ ਨਾਲੋਂ, ਖਾਸ ਕਰਕੇ ਉਦੋਂ ਜਦੋਂ ਦੇਸ਼ ਹਲੇ ਨਵਾਂ-ਨਵਾਂ ਵੰਡਿਆ ਗਿਆ ਸੀ, ਆਰਥਿਕ ਤੇ ਪ੍ਰਸ਼ਾਸਨਿਕ ਮੁਸ਼ਕਲਾਂ ਵੀ ਸਨ।
ਸਮਝ ਆਉਂਦਾ ਹੈ। ਪਰ ਫਿਰ ਵੀ ਪਹਿਲਾ ਭਾਸ਼ਾਈ ਰਾਜ ਬਣਿਆ ਆਂਧਰਾ ਪ੍ਰਦੇਸ਼। ਉਹਦੀ ਕਹਾਣੀ ਕਾਫੀ ਮਸ਼ਹੂਰ ਹੈ। ਉਹ ਕਿਵੇਂ ਬਣਿਆ ਫਿਰ?
ਹਾਂ, ਉਹ ਇੱਕ ਟਰਨਿੰਗ ਪੁਆਇੰਟ ਸੀ।
ਜੇਵੀਪੀ ਕਮੇਟੀ ਦੀ ਰਿਪੋਰਟ ਦੇ ਬਾਵਜੂਦ ਨਾ ਮਦਰਾਸ ਸਟੇਟ ਦੇ ਜਿਹੜੇ ਤੇਲਗੂ ਬੋਲਣ ਵਾਲੇ ਇਲਾਕੇ ਸੀ, ਉੱਥੇ ਵੱਖਰੇ ਆਂਧਰਾ ਰਾਜ ਦੀ ਮੰਗ ਬਹੁਤ ਤੇਜ਼ ਹੋ ਗਈ। ਇੱਕ ਸੀਨੀਅਰ ਕਾਂਗਰਸੀ ਲੀਡਰ ਸੀ ਪੋਟੀ ਸ੍ਰੀ ਰਾਮੁਲੂ, ਗਾਂਧੀਵਾਦੀ ਸੀ। ਉਹ ਇਸ ਮੰਗ ਲਈ ਮਰਨ ਵਰਤ ਤੇ ਬੈਠ ਗਏ।
ਅੱਛਾ।
ਹਾਂਜੀ, ਪਚਵੰਜਾ ਦਿਨਾਂ ਬਾਅਦ ਦਸੰਬਰ ਉੱਨੀ ਸੌ ਬਵੰਜਾ 'ਚ ਉਹਨਾਂ ਦੀ ਮੌਤ ਹੋ ਗਈ ਭੁੱਖ ਹੜਤਾਲ ਕਾਰਨ। ਇਸ ਨਾਲ ਤਾਂ ਮਤਲਬ ਪੂਰੇ ਆਂਧਰਾ 'ਚ ਅੱਗ ਲੱਗ ਗਈ। ਹਿੰਸਾ, ਪ੍ਰਦਰਸ਼ਨ, ਹਾਲਾਤ ਬੇਕਾਬੂ ਹੋ ਗਏ। ਇਸ ਭਾਰੀ ਦਬਾਅ ਤੇ ਹਿੰਸਾ ਕਰਕੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਅਕਤੂਬਰ ਉੱਨੀ ਸੌ ਤਰਵੰਜਾ 'ਚ ਆਂਧਰਾ ਰਾਜ ਬਣਾ ਦਿੱਤਾ ਗਿਆ, ਮਦਰਾਸ ਤੋਂ ਤੇਲਗੂ ਇਲਾਕੇ ਵੱਖ ਕਰਕੇ। ਇਹ ਭਾਰਤ ਦਾ ਪਹਿਲਾ ਭਾਸ਼ਾਈ ਰਾਜ ਸੀ।
ਇਸ ਘਟਨਾ ਨੇ ਤਾਂ ਫਿਰ ਬਾਕੀ ਥਾਵਾਂ ਤੇ ਵੀ ਮੰਗਾਂ ਨੂੰ ਹੋਰ ਹਵਾ ਦਿੱਤੀ ਹੋਣੀ।
ਬਿਲਕੁਲ। ਆਂਧਰਾ ਦੇ ਬਣਨ ਨਾਲ ਤਾਂ ਜਿਵੇਂ ਦਰਵਾਜ਼ਾ ਖੁੱਲ੍ਹ ਗਿਆ। ਬਾਕੀ ਭਾਸ਼ਾਈ ਸਮੂਹ ਵੀ ਕਹਿਣ ਲੱਗੇ, ਸਾਨੂੰ ਵੀ ਚਾਹੀਦਾ ਆਪਣਾ ਰਾਜ। ਇਸ ਸਾਰੀ ਸਥਿਤੀ ਨੂੰ ਦੇਖਦੇ ਹੋਏ ਸਰਕਾਰ ਨੇ ਦਸੰਬਰ ਉੱਨੀ ਸੌ ਤਰਵੰਜਾ 'ਚ ਇੱਕ ਵੱਡਾ ਕਮਿਸ਼ਨ ਬਣਾਇਆ, ਰਾਜ ਪੁਨਰਗਠਨ ਕਮਿਸ਼ਨ, ਐਸ ਆਰ ਸੀ। ਇਸ ਦੇ ਚੇਅਰਮੈਨ ਸੀ ਫਜ਼ਲ ਅਲੀ ਤੇ ਨਾਲ ਕੇ ਐਮ ਪਾਨਿਕਰ ਤੇ ਐਚ ਐਨ ਕੁੰਜਰੂ।
ਅੱਛਾ, ਫਜ਼ਲ ਅਲੀ ਕਮਿਸ਼ਨ। ਇਹਨਾਂ ਨੇ ਕੀ ਸਿਫਾਰਿਸ਼ਾਂ ਕੀਤੀਆਂ? ਕੀ ਇਹਨਾਂ ਨੇ ਭਾਸ਼ਾ ਨੂੰ ਆਧਾਰ ਮੰਨ ਲਿਆ?
ਹਾਂ, ਇਹ ਇੱਕ ਵੱਡਾ ਬਦਲਾਅ ਸੀ। ਫਜ਼ਲ ਅਲੀ ਕਮਿਸ਼ਨ ਨੇ ਸਤੰਬਰ ਉੱਨੀ ਸੌ ਪਚਵੰਜਾ 'ਚ ਰਿਪੋਰਟ ਦਿੱਤੀ ਤੇ ਇਹਨਾਂ ਨੇ ਮੰਨ ਲਿਆ ਕਿ ਹਾਂ, ਭਾਸ਼ਾ ਪੁਨਰਗਠਨ ਦਾ ਇੱਕ ਮੁੱਖ ਆਧਾਰ ਹੋਣੀ ਚਾਹੀਦੀ ਹੈ। ਪਰ ਉਹਨਾਂ ਨੇ ਇੱਕ ਭਾਸ਼ਾ ਇੱਕ ਰਾਜ ਵਾਲੀ ਗੱਲ ਪੂਰੀ ਤਰ੍ਹਾਂ ਰੱਦ ਕਰਤੀ। ਉਹਨਾਂ ਕਿਹਾ, ਸਿਰਫ ਭਾਸ਼ਾ ਹੀ ਨਹੀਂ ਦੇਖਣੀ। ਉਹਨਾਂ ਨੇ ਚਾਰ ਗੱਲਾਂ ਕਹੀਆਂ ਜੋ ਜ਼ਰੂਰੀ ਨੇ: ਦੇਸ਼ ਦੀ ਏਕਤਾ ਤੇ ਸੁਰੱਖਿਆ, ਭਾਸ਼ਾਈ ਤੇ ਸੱਭਿਆਚਾਰਕ ਇਕਸਾਰਤਾ, ਆਰਥਿਕ ਤੇ ਪ੍ਰਸ਼ਾਸਨਿਕ ਵਿਵਹਾਰਤਾ ਤੇ ਲੋਕ ਭਲਾਈ।
ਠੀਕ।
ਤੇ ਉਹਨਾਂ ਨੇ ਸਿਫਾਰਿਸ਼ ਕੀਤੀ ਕਿ ਉਹ A B C D ਵਾਲੀ ਵੰਡ ਖਤਮ ਕਰ ਦਿੱਤੀ ਜਾਵੇ ਤੇ ਇਸ ਦੀ ਥਾਂ ਸੋਲਾਂ ਰਾਜ ਤੇ ਤਿੰਨ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਏ ਜਾਣ।
ਤਾਂ ਕੀ ਸਰਕਾਰ ਨੇ ਮੰਨ ਗਿਆ? ਸੋਲਾਂ ਰਾਜ ਤੇ ਤਿੰਨ ਯੂਟੀ ਬਣੇ?
ਲਗਭਗ ਮੰਨ ਲਿਆ, ਪਰ ਥੋੜ੍ਹੇ ਜਿਹੇ ਬਦਲਾਅ ਨਾਲ। ਸਰਕਾਰ ਨੇ ਰਾਜ ਪੁਨਰਗਠਨ ਐਕਟ ਉੱਨੀ ਸੌ ਛਪੰਨ ਪਾਸ ਕੀਤਾ ਤੇ ਨਾਲ ਹੀ ਸੱਤਵੀਂ ਸੰਵਿਧਾਨਿਕ ਸੋਧ ਵੀ। ਇਹਨਾਂ ਨਾਲ ਭਾਗ A ਤੇ B ਦਾ ਫਰਕ ਖਤਮ ਹੋ ਗਿਆ। ਭਾਗ C ਵਾਲੇ ਜਾਂ ਤਾਂ ਨਾਲ ਦੇ ਰਾਜਾਂ 'ਚ ਮਿਲ ਗਏ ਜਾਂ ਯੂਟੀ ਬਣ ਗਏ। ਪਰ ਨਤੀਜਾ ਸੋਲਾਂ ਤੇ ਤਿੰਨ ਵਾਲਾ ਨਹੀਂ ਨਿਕਲਿਆ। ਇੱਕ ਨਵੰਬਰ ਉੱਨੀ ਸੌ ਛਪੰਨ ਨੂੰ ਚੌਦਾਂ ਰਾਜ ਅਤੇ ਛੇ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਏ ਗਏ।
ਚੌਦਾਂ ਤੇ ਛੇ, ਇਹ ਇੱਕ ਵੱਡਾ ਕਦਮ ਸੀ। ਪਰ ਜਿਵੇਂ ਆਪਾਂ ਸ਼ੁਰੂ 'ਚ ਕਿਹਾ, ਕਹਾਣੀ ਇੱਥੇ ਰੁਕੀ ਨਹੀਂ। ਉੱਨੀ ਸੌ ਛਪੰਨ ਤੋਂ ਬਾਅਦ ਵੀ ਨਕਸ਼ਾ ਬਦਲਦਾ ਰਿਹਾ। ਕੁਝ ਉਦਾਹਰਣਾਂ ਦੱਸ ਸਕਦੇ ਹੋ? ਕੀ ਕਾਰਨ ਰਹੇ? ਕੀ ਭਾਸ਼ਾ ਹਾਲੇ ਵੀ ਮੁੱਦਾ ਸੀ?
ਹਾਂਜੀ, ਬਿਲਕੁਲ। ਉੱਨੀ ਸੌ ਛਪੰਨ ਤੋਂ ਬਾਅਦ ਵੀ ਕਈ ਬਦਲਾਵ ਹੋਏ। ਭਾਸ਼ਾ ਦਾ ਮੁੱਦਾ ਤਾਂ ਹਾਲੇ ਵੀ ਸੀ। ਜਿਵੇਂ ਉੱਨੀ ਸੌ ਸੱਠ 'ਚ ਜਿਹੜਾ ਬੰਬੇ ਰਾਜ ਸੀ, ਉਹ ਦੋ ਭਾਸ਼ੀ ਸੀ, ਉਹਨੂੰ ਵੰਡਿਆ ਗਿਆ। ਮਰਾਠੀ ਬੋਲਣ ਵਾਲਿਆਂ ਲਈ ਮਹਾਰਾਸ਼ਟਰ ਬਣਿਆ ਤੇ ਗੁਜਰਾਤੀ ਬੋਲਣ ਵਾਲਿਆਂ ਲਈ ਗੁਜਰਾਤ। ਗੁਜਰਾਤ ਪੰਦਰਵਾਂ ਰਾਜ ਬਣ ਗਿਆ।
ਅੱਛਾ।
ਫਿਰ ਉੱਨੀ ਸੌ ਛਿਆਹਠ 'ਚ ਪੰਜਾਬ ਦੀ ਵਾਰੀ ਆਈ। ਲੰਬਾ ਅੰਦੋਲਨ ਚੱਲਿਆ, ਸ਼ਾਹ ਕਮਿਸ਼ਨ ਬਣਿਆ ਤੇ ਉਹਦੀ ਸਿਫਾਰਿਸ਼ ਤੇ ਪੰਜਾਬੀ ਸੂਬਾ ਬਣਿਆ, ਮੌਜੂਦਾ ਪੰਜਾਬ। ਹਿੰਦੀ ਬੋਲਣ ਵਾਲੇ ਇਲਾਕਿਆਂ ਦਾ ਹਰਿਆਣਾ ਬਣਿਆ, ਸੱਤਰਵਾਂ ਰਾਜ, ਤੇ ਚੰਡੀਗੜ੍ਹ ਨੂੰ ਯੂਟੀ ਬਣਾ ਕੇ ਦੋਵਾਂ ਦੀ ਰਾਜਧਾਨੀ ਬਣਾ ਦਿੱਤਾ ਤੇ ਪੰਜਾਬ ਦੇ ਜਿਹੜੇ ਪਹਾੜੀ ਇਲਾਕੇ ਸੀ, ਉਹ ਹਿਮਾਚਲ ਪ੍ਰਦੇਸ਼ ਨੂੰ ਦੇ ਦਿੱਤੇ, ਜੋ ਉਦੋਂ ਯੂਟੀ ਸੀ।
ਹਾਂ, ਇਹ ਤਾਂ ਵੱਡੀਆਂ ਵੰਡਾਂ ਸੀ ਭਾਸ਼ਾ ਦੇ ਆਧਾਰ ਤੇ। ਹੋਰ ਕਿਹੜੇ ਕਾਰਨ ਸੀ?
ਤੇ ਉਹ ਇਲਾਕੇ ਸੀ ਜੋ ਪੁਰਤਗਾਲ ਤੇ ਫਰਾਂਸ ਕੋਲ ਸੀ। ਉੱਨੀ ਸੌ ਚੁਰੰਜਾ 'ਚ ਫਰਾਂਸ ਨੇ ਪੁਡੋਚੇਰੀ ਤੇ ਹੋਰ ਬਸਤੀਆਂ ਭਾਰਤ ਨੂੰ ਦਿੱਤੀਆਂ। ਉੱਨੀ ਸੌ ਬਾਹਠ 'ਚ ਇਹਨਾਂ ਨੂੰ ਪੁਡੂਚੇਰੀ ਨਾਂ ਦਾ ਯੂਟੀ ਬਣਾਇਆ ਗਿਆ। ਉੱਨੀ ਸੌ ਇਕਾਹਠ 'ਚ ਪੁਲਿਸ ਐਕਸ਼ਨ ਨਾਲ ਗੋਆ, ਦਮਨ ਤੇ ਦਿਊ ਪੁਰਤਗਾਲ ਤੋਂ ਲਏ ਗਏ। ਉੱਨੀ ਸੌ ਬਾਹਠ 'ਚ ਇਹਨਾਂ ਨੂੰ ਵੀ ਯੂਟੀ ਬਣਾ ਦਿੱਤਾ ਤੇ ਦਾਦਰਾ ਤੇ ਨਗਰ ਹਵੇਲੀ ਵੀ ਉੱਨੀ ਸੌ ਇਕਾਹਠ 'ਚ ਯੂਟੀ ਬਣਿਆ।
ਤੇ ਉੱਤਰ ਪੂਰਬ 'ਚ ਵੀ ਕਾਫੀ ਬਦਲਾਅ ਹੋਏ ਨਾ? ਉੱਥੇ ਕੀ ਕਾਰਨ ਸੀ?
ਹਾਂ, ਉੱਥੇ ਮੁੱਖ ਤੌਰ ਤੇ ਕਬਾਇਲੀ ਲੋਕਾਂ ਦੀਆਂ ਆਪਣੀਆਂ ਪਛਾਣਾਂ ਤੇ ਇੱਛਾਵਾਂ ਦਾ ਸਵਾਲ ਸੀ। ਉੱਨੀ ਸੌ ਤਰੇਹਠ 'ਚ ਅਸਾਮ ਤੋਂ ਨਾਗਾ ਇਲਾਕੇ ਵੱਖ ਕਰਕੇ ਨਾਗਾਲੈਂਡ ਬਣਾਇਆ ਗਿਆ, ਸੋਲ੍ਹਵਾਂ ਰਾਜ। ਫਿਰ ਉੱਨੀ ਸੌ ਬਹੱਤਰ 'ਚ ਇੱਕ ਵੱਡਾ ਪੁਨਰਗਠਨ ਹੋਇਆ ਉੱਤਰ ਪੂਰਬ ਦਾ। ਮਨੀਪੁਰ ਉੱਨੀਵਾਂ ਤੇ ਤ੍ਰਿਪੁਰਾ ਵੀਹਵਾਂ, ਜੋ ਪਹਿਲਾਂ ਯੂਟੀ ਸੀ, ਪੂਰੇ ਰਾਜ ਬਣ ਗਏ। ਅਸਾਮ 'ਚੋਂ ਇਹ ਮੇਘਾਲਿਆ ਬਣਾਇਆ ਗਿਆ, ਇੱਕੀਵਾਂ ਰਾਜ, ਤੇ ਨਾਲ ਹੀ ਮਿਜ਼ੋਰਮ ਤੇ ਅਰੁਣਾਚਲ ਪ੍ਰਦੇਸ਼, ਜਿਸ ਨੂੰ ਪਹਿਲਾਂ N E A ਕਹਿੰਦੇ ਸੀ, ਨਵੇਂ ਯੂਟੀ ਬਣ ਗਏ।
ਤੇ ਹਿਮਾਚਲ ਕਦੋਂ ਰਾਜ ਬਣਿਆ? ਉਹ ਪਹਿਲਾਂ ਯੂਟੀ ਸੀ ਨਾ?
ਹਾਂਜੀ, ਹਿਮਾਚਲ ਉੱਨੀ ਸੌ ਇਕਹੱਤਰ 'ਚ ਪੂਰਾ ਰਾਜ ਬਣਿਆ ਸੀ, ਅਠਾਰਵਾਂ।
ਤੇ ਸਿੱਕਿਮ ਦਾ ਕੀ ਮਾਮਲਾ ਸੀ? ਉਹ ਥੋੜਾ ਵੱਖਰਾ ਸੀ, ਹੈ ਨਾ?
ਹਾਂ, ਸਿੱਕਮ ਬਹੁਤ ਹੀ ਯੂਨੀਕ ਕੇਸ ਹੈ। ਆਜ਼ਾਦੀ ਵੇਲੇ ਉਹ ਭਾਰਤ ਦਾ ਪ੍ਰੋਟੈਕਟੋਰੇਟ ਸੀ, ਮਤਲਬ ਭਾਰਤ ਉਹਦੀ ਰੱਖਿਆ ਵਗੈਰਾ ਦੇਖਦਾ ਸੀ, ਪਰ ਰਾਜ ਉੱਥੋਂ ਦੇ ਚੋਗਿਆਲ ਦਾ ਸੀ। ਉੱਨੀ ਸੌ ਚੁਹੱਤਰ 'ਚ ਉੱਥੋਂ ਦੀ ਅਸੈਂਬਲੀ ਨੇ ਭਾਰਤ ਨਾਲ ਹੋਰ ਨੇੜਤਾ ਚਾਹੀ, ਤਾਂ ਪੈਂਤੀਵੀਂ ਸੋਧ ਕਰਕੇ ਭਾਰਤ ਨੇ ਉਸ ਨੂੰ ਐਸੋਸੀਏਟ ਸਟੇਟ ਬਣਾਇਆ।
ਪਰ ਇਹ ਕਾਫੀ ਨਹੀਂ ਸੀ।
ਨਹੀਂ, ਲੋਕ ਪੂਰੀ ਤਰ੍ਹਾਂ ਭਾਰਤ 'ਚ ਮਿਲਣਾ ਚਾਹੁੰਦੇ ਸੀ, ਤਾਂ ਉੱਨੀ ਸੌ ਪਚੱਤਰ 'ਚ ਰੈਫਰੈਂਡਮ ਹੋਇਆ। ਲੋਕਾਂ ਨੇ ਚੋਗਿਆਲ ਦਾ ਰਾਜ ਖਤਮ ਕਰਨ ਤੇ ਭਾਰਤ 'ਚ ਸ਼ਾਮਿਲ ਹੋਣ ਲਈ ਵੋਟ ਪਾਈ। ਫਿਰ ਛੱਤੀਵੀਂ ਸੋਧ ਹੋਈ ਤੇ ਸਿੱਕਿਮ ਭਾਰਤ ਦਾ ਬਾਈਵਾਂ ਪੂਰਾ ਰਾਜ ਬਣ ਗਿਆ।
ਕਾਫੀ ਕਹਾਣੀ ਹੈ ਇਹ ਤਾਂ।
ਹਾਂਜੀ, ਫਿਰ ਉੱਨੀ ਸੌ ਸਤਾਸੀ 'ਚ ਤਿੰਨ ਹੋਰ ਰਾਜ ਬਣੇ, ਮਿਜ਼ੋਰਮ ਤੇਈਵਾਂ ਤੇ ਅਰੁਣਾਚਲ ਪ੍ਰਦੇਸ਼ ਚੌਵੀਵਾਂ, ਜੋ ਪਹਿਲਾਂ ਯੂਟੀ ਸੀ, ਤੇ ਗੋਆ ਪੱਚੀਵਾਂ। ਗੋਆ ਨੂੰ ਯੂਟੀ ਤੋਂ ਵੱਖ ਕਰਕੇ ਰਾਜ ਬਣਾਇਆ, ਦਮਨ ਤੇ ਦੀਵ ਵੱਖਰਾ ਯੂਟੀ ਰਹਿ ਗਿਆ।
ਤੇ ਫੇਰ ਸੰਨ ਦੋ ਹਜ਼ਾਰ ਵਾਲੇ ਰਾਜ, ਉਹ ਕਿਉਂ ਬਣੇ?
ਹਾਂ, ਸੰਨ ਦੋ ਹਜ਼ਾਰ 'ਚ ਤਿੰਨ ਨਵੇਂ ਰਾਜ ਬਣੇ, ਛੱਤੀਸਗੜ੍ਹ ਮੱਧ ਪ੍ਰਦੇਸ਼ ਚੋਂ, ਉੱਤਰਾਖੰਡ ਉੱਤਰ ਪ੍ਰਦੇਸ਼ ਚੋਂ ਤੇ ਝਾਰਖੰਡ ਬਿਹਾਰ ਚੋਂ। ਇਹਨਾਂ ਪਿੱਛੇ ਮੁੱਖ ਕਾਰਨ ਪ੍ਰਸ਼ਾਸਨਿਕ ਸਹੂਲਤ ਤੇ ਖੇਤਰੀ ਵਿਕਾਸ ਦੀਆਂ ਲੋੜਾਂ ਦੱਸੇ ਗਏ ਸੀ। ਵੱਡੇ ਰਾਜਾਂ ਨੂੰ ਸੰਭਾਲਣਾ ਮੁਸ਼ਕਿਲ ਹੋ ਰਿਹਾ ਸੀ। ਉਸ ਤੋਂ ਬਾਅਦ ਦੋ ਜੂਨ ਦੋ ਹਜ਼ਾਰ ਚੌਦਾਂ ਨੂੰ ਆਂਧਰਾ ਪ੍ਰਦੇਸ਼ ਨੂੰ ਫਿਰ ਤੋਂ ਵੰਡ ਕੇ ਤੇਲੰਗਾਨਾ ਉਨੱਤੀਸਵਾਂ ਰਾਜ ਬਣਾਇਆ ਗਿਆ।
ਹੂੰ
ਸਰੋਤ ਨੋਟ ਕਰਦਾ ਹੈ ਕਿ ਦੋ ਹਜ਼ਾਰ ਪੰਦਰਾਂ ਤੱਕ ਉਨੱਤੀ ਰਾਜ ਤੇ ਸੱਤ ਯੂਟੀ ਸਨ।
ਪਰ ਇਸ ਤੋਂ ਬਾਅਦ ਇੱਕ ਬਹੁਤ ਵੱਡਾ ਬਦਲਾਅ ਹੋਇਆ, ਜੰਮੂ ਅਤੇ ਕਸ਼ਮੀਰ। ਦਸਤਾਵੇਜ਼ ਇਸ ਬਾਰੇ ਕੀ ਖਾਸ ਦੱਸਦਾ ਹੈ?
ਹਾਂ, ਇਹ ਬਹੁਤ ਬੜੀ ਘਟਨਾ ਸੀ। ਅਗਸਤ ਦੋ ਹਜ਼ਾਰ ਉੱਨੀ 'ਚ ਜੰਮੂ ਅਤੇ ਕਸ਼ਮੀਰ ਪੁਨਰਗਠਨ ਐਕਟ ਆਇਆ।
ਇਸ ਨੇ ਨਾ ਸਿਰਫ ਆਰਟੀਕਲ ਤਿੰਨ ਸੌ ਸੱਤਰ ਦੇ ਤਹਿਤ ਜੋ ਸਪੈਸ਼ਲ ਸਟੇਟਸ ਸੀ ਉਹ ਖਤਮ ਕੀਆ, ਬਲਕਿ ਪੂਰੇ ਰਾਜੇ ਨੂੰ ਦੋ ਨਵੇਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚ ਵੰਡ ਦਿੱਤਾ।
ਹੂੰ
ਇੱਕ ਬਣਿਆ ਜੰਮੂ ਅਤੇ ਕਸ਼ਮੀਰ, ਜਿਸ ਦੀ ਆਪਣੀ ਵਿਧਾਨ ਸਭਾ ਹੋਵੇਗੀ, ਦਿੱਲੀ ਵਾਂਗ, ਤੇ ਦੂਜਾ ਬਣਿਆ ਲੱਦਾਖ, ਜਿਸ ਦੀ ਵਿਧਾਨ ਸਭਾ ਨਹੀਂ ਹੋਵੇਗੀ।
ਹੂੰ ਅੱਛਾ, ਮਤਲਬ ਰਾਜ ਤੋਂ ਯੂਟੀ ਬਣਾ ਦਿੱਤਾ।
ਹਾਂ, ਤੇ ਸਰੋਤ ਇਹੀ ਗੱਲ ਉਭਾਰਦਾ ਹੈ ਕਿ ਪਹਿਲੀ ਵਾਰ ਹੋਇਆ ਕਿ ਕਿਸੇ ਪੂਰੇ ਰਾਜ ਨੂੰ ਇਸ ਤਰ੍ਹਾਂ ਯੂਟੀਜ਼ ਵਿੱਚ ਬਦਲਿਆ ਗਿਆ ਹੋਵੇ। ਆਮ ਤੌਰ ਤੇ ਯੂਟੀ ਨੂੰ ਰਾਜ ਬਣਾਇਆ ਜਾਂਦਾ ਹੈ, ਉਲਟਾ ਨਹੀਂ। ਇਸ ਨਾਲ ਲੋਕ ਸਭਾ ਸੀਟਾਂ ਵੀ ਵੰਡੀਆਂ ਗਈਆਂ, ਛੇ ਚੋਂ ਪੰਜ ਜੰਮੂ ਕਸ਼ਮੀਰ ਯੂਟੀ ਕੋਲ, ਇੱਕ ਲੱਦਾਖ ਯੂਟੀ ਕੋਲ, ਤੇ ਰਾਜਾਂ ਦੀ ਗਿਣਤੀ ਉਨੱਤੀ ਤੋਂ ਘਟ ਕੇ ਅਠਾਈ ਹੋ ਗਈ।
ਠੀਕ ਹੈ। ਹਾਲਾਂਕਿ ਹੁਣ ਯੂਟੀ ਵੀ ਅੱਠ ਹੋ ਗਈਆਂ ਨੇ, ਦਾਦਰਾ ਨਗਰ ਹਵੇਲੀ ਤੇ ਦਮਨ ਦੀਵ ਦੇ ਰਲੇਵੇਂ ਨਾਲ, ਪਰ ਉਹ ਸ਼ਾਇਦ ਇਸ ਸਰੋਤ ਤੋਂ ਬਾਅਦ ਦੀ ਗੱਲ ਹੈ। ਅੱਛਾ, ਇਹ ਤਾਂ ਹੋ ਗਈਆਂ ਸਰਹੱਦਾਂ ਦੀਆਂ ਗੱਲਾਂ। ਕੀ ਰਾਜਾਂ ਦੇ ਨਾਮਾਂ 'ਚ ਵੀ ਤਬਦੀਲੀਆਂ ਆਈਆਂ?
ਹਾਂਜੀ, ਬਿਲਕੁਲ। ਸਮੇਂ-ਸਮੇਂ ਤੇ ਨਾਂ ਵੀ ਬਦਲੇ ਗਏ ਨੇ, ਕਈ ਵਾਰ ਲੋਕਾਂ ਦੀਆਂ ਭਾਵਨਾਵਾਂ ਕਰਕੇ ਜਾਂ ਪੁਰਾਣੇ ਇਤਿਹਾਸਿਕ ਨਾਂ ਵਾਪਸ ਲਿਆਉਣ ਲਈ। ਦਸਤਾਵੇਜ਼ 'ਚ ਕੁਝ ਉਦਾਹਰਨਾਂ ਨੇ। ਸਭ ਤੋਂ ਪਹਿਲਾਂ ਉੱਨੀ ਸੌ ਪੰਜਾਹ 'ਚ ਹੀ ਸੰਯੁਕਤ ਪ੍ਰਾਂਤ, ਯੂਨਾਈਟਿਡ ਪ੍ਰੋਵਿੰਸਸ ਦਾ ਨਾਂ ਉੱਤਰ ਪ੍ਰਦੇਸ਼ ਹੋ ਗਿਆ ਸੀ।
ਹਾਂਜੀ।
ਫਿਰ ਉੱਨੀ ਸੌ ਉਣੱਤਰ 'ਚ ਮਦਰਾਸ ਦਾ ਨਾਂ ਤਾਮਿਲਨਾਡੂ ਰੱਖਿਆ ਗਿਆ। ਉੱਨੀ ਸੌ ਤਿਹੱਤਰ 'ਚ ਮੈਸੂਰ ਦਾ ਨਾਂ ਬਦਲ ਕੇ ਕਰਨਾਟਕ ਕਰ ਦਿੱਤਾ ਗਿਆ। ਉਸੇ ਸਾਲ ਉੱਨੀ ਸੌ ਤਿਹੱਤਰ 'ਚ ਹੀ ਲਕਸ਼ਦੀਪ, ਮਿਨੀਕੋਏ ਤੇ ਅਮਿਨਦੀਵੀ ਟਾਪੂਆਂ ਦਾ ਇਕੱਠਾ ਨਾਂ ਲਕਸ਼ਦੀਪ ਰੱਖਿਆ ਗਿਆ।
ਅੱਛਾ।
ਤੇ ਉੱਨੀ ਸੌ ਬਾਨਵੇਂ 'ਚ ਦਿੱਲੀ ਨੂੰ ਰਾਸ਼ਟਰੀ ਰਾਜਧਾਨੀ ਖੇਤਰ ਦਿੱਲੀ, National Capital Territory of Delhi ਦਾ ਨਾਂ ਦਿੱਤਾ ਗਿਆ, ਭਾਵੇਂ ਹੈ ਉਹ ਮੂਲ ਰੂਪ 'ਚ ਯੂਟੀ ਹੀ।
ਤਾਂ ਫਿਰ ਅੱਜ ਦੀ ਸਾਰੀ ਗੱਲਬਾਤ ਤੋਂ ਇੱਕ ਗੱਲ ਤਾਂ ਬਿਲਕੁਲ ਸਾਫ਼ ਹੈ ਕਿ ਭਾਰਤ ਦਾ ਅੰਦਰੂਨੀ ਨਕਸ਼ਾ ਕੋਈ ਸਥਿਰ ਚੀਜ਼ ਨਹੀਂ ਰਿਹਾ। ਇਹ ਲਗਾਤਾਰ ਬਦਲਦਾ ਰਿਹਾ ਹੈ। ਸੰਵਿਧਾਨ, ਰਿਆਸਤਾਂ ਦਾ ਰਲੇਵਾਂ, ਪ੍ਰਸ਼ਾਸਨਿਕ ਲੋੜਾਂ ਤੇ ਸ਼ਾਇਦ ਸਭ ਤੋਂ ਵੱਧ ਭਾਸ਼ਾ ਤੇ ਖੇਤਰੀ ਪਹਿਚਾਨ, ਇਹਨਾਂ ਸਭ ਨੇ ਇਸ ਨੂੰ ਅੱਜ ਦਾ ਰੂਪ ਦਿੱਤਾ ਹੈ।
ਹਾਂ, ਬਿਲਕੁਲ। ਤੇ ਇਸ ਸਾਰੇ ਸਫ਼ਰ 'ਚ ਨਾ ਅਨੁਛੇਦ ਤਿੰਨ ਦੀ ਭੂਮਿਕਾ ਬਹੁਤ ਕੇਂਦਰੀ ਰਹੀ ਹੈ। ਇਸ ਨੇ ਸੰਸਦ ਨੂੰ ਰਾਜਾਂ ਦੀਆਂ ਹੱਦਾਂ, ਏਰੀਆ, ਨਾਂ ਬਦਲਣ ਦੀ ਬਹੁਤ ਜ਼ਿਆਦਾ ਸ਼ਕਤੀ ਦਿੱਤੀ ਹੈ। ਉੱਨੀ ਸੌ ਛਪੰਜਾ ਦਾ ਪੁਨਰਗਠਨ ਐਕਟ ਇੱਕ ਵੱਡਾ ਮੀਲ ਪੱਥਰ ਸੀ, ਜਦੋਂ ਭਾਸ਼ਾ ਨੂੰ ਮੁੱਖ ਆਧਾਰ ਮੰਨਿਆ ਗਿਆ। ਪਰ ਜਿਵੇਂ ਆਪਾਂ ਦੇਖਿਆ, ਪ੍ਰੋਸੈਸ ਉੱਥੇ ਰੁਕਿਆ ਨਹੀਂ। ਨਵੀਆਂ ਲੋੜਾਂ, ਨਵੀਆਂ ਇੱਛਾਵਾਂ ਆਉਂਦੀਆਂ ਰਹੀਆਂ ਤੇ ਨਕਸ਼ਾ ਬਦਲਦਾ ਰਿਹਾ। ਜੰਮੂ ਕਸ਼ਮੀਰ ਵਾਲਾ ਹਾਲੀਆ ਬਦਲਾਅ ਇਸ ਦੀ ਸਭ ਤੋਂ ਤਾਜ਼ਾ ਤੇ ਸ਼ਾਇਦ ਸਭ ਤੋਂ ਨਾਟਕੀ ਉਦਾਹਰਣ ਹੈ। ਇਹ ਦਿਖਾਉਂਦਾ ਹੈ ਕਿ ਭਾਰਤੀ ਸੰਘ ਦਾ ਢਾਂਚਾ ਕਿੰਨਾ ਲਚਕਦਾਰ ਹੈ, ਜਾਂ ਕਹਿ ਲਓ ਕੇਂਦਰ ਦੇ ਹੱਥ 'ਚ ਕਿੰਨਾ ਹੈ।
ਇਹ ਸਭ ਸੁਣ ਕੇ ਨਾ ਇੱਕ ਸਵਾਲ ਮਨ ਚ ਆਉਂਦਾ ਹੈ ਕਿ ਭਵਿੱਖ ਵਿੱਚ ਵੀ ਭਾਰਤ ਦੀਆਂ ਅੰਦਰੂਨੀ ਸਰਹੱਦਾਂ ਇਸੇ ਤਰ੍ਹਾਂ ਬਦਲਦੀਆਂ ਰਹਿ ਸਕਦੀਆਂ ਨੇ?
ਹਾਂ, ਇਹ ਬਹੁਤ ਅਹਿਮ ਸਵਾਲ ਹੈ ਤੇ ਬਹੁਤ ਪ੍ਰਸੰਗਿਕ ਵੀ, ਕਿ ਆਉਣ ਵਾਲੇ ਸਮੇਂ 'ਚ ਬਿਹਤਰ ਪ੍ਰਸ਼ਾਸਨ ਲਈ ਜਾਂ ਆਰਥਿਕ ਵਿਕਾਸ ਦੀਆਂ ਲੋੜਾਂ ਕਰਕੇ ਜਾਂ ਸ਼ਾਇਦ ਵਾਤਾਵਰਣ ਦੇ ਮੁੱਦਿਆਂ ਕਰਕੇ ਜਾਂ ਫਿਰ ਨਵੀਆਂ ਖੇਤਰੀ ਜਾਂ ਉਪਖੇਤਰੀ ਪਹਿਚਾਣਾਂ ਦੇ ਉੱਭਰਨ ਨਾਲ ਹੋਰ ਬਦਲਾਅ ਦੀ ਮੰਗ ਉੱਠ ਸਕਦੀ ਹੈ। ਇਤਿਹਾਸ ਨੂੰ ਦੇਖੀਏ ਤਾਂ ਲੱਗਦਾ ਤਾਂ ਇਹੀ ਹੈ ਕਿ ਇਹ ਪ੍ਰਕਿਰਿਆ ਸ਼ਾਇਦ ਹਲੇ ਖਤਮ ਨਹੀਂ ਹੋਈ ਹੈ। ਇਹ ਇੱਕ ਅਜਿਹਾ ਪਹਿਲੂ ਹੈ ਜਿਸ ਤੇ ਸਾਨੂੰ ਸਭ ਨੂੰ ਸੋਚਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਸਿੱਧਾ ਸਾਡੇ ਦੇਸ਼ ਦੇ ਸੰਘੀ ਢਾਂਚੇ ਤੇ ਲੋਕਤੰਤਰ ਨਾਲ ਜੁੜਿਆ ਹੈ।
ਬਹੁਤ ਹੀ ਵਧੀਆ ਤੇ ਜਾਣਕਾਰੀ ਭਰਪੂਰ ਗੱਲਬਾਤ ਰਹੀ। ਯਕੀਨਨ ਬਹੁਤ ਕੁਝ ਨਵਾਂ ਪਤਾ ਲੱਗਿਆ। ਤੁਹਾਡਾ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਅਗਲੀ ਵਾਰ ਫਿਰ ਮਿਲਾਂਗੇ ਨਵੇਂ ਸਰੋਤਾਂ ਨਾਲ। ਸਤਿ ਸ੍ਰੀ ਅਕਾਲ।